ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਰੋਬਰਟ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਕਾਫੀ ਕਮਾਲ ਦੀ ਇੱਕ ਆ ਗਰਮੀਆਂ 'ਚ ਚੋਣ ਵਾਲੀ ਇੱਕ ਚੰਗੇ ਦੁੱਧ ਵਾਲੀ ਵੈੜ ਤੁਹਾਨੂੰ ਦਿਖਾਵਾਂਗੇ, ਤੇ ਦੋ ਤੁਹਾਨੂੰ ਆਹ ਹੌਲੇ ਭਾਅ 'ਚ ਤੁਹਾਨੂੰ ਦਿਖਾਉਣੀਆਂ ਗਾਵਾਂ। ਸਾਰੀਆਂ ਸੂਈਆਂ ਵਾ, ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ। ਤੇ ਆਹ ਜਿਹੜੀ ਗਾਂ ਗੱਭਣ ਆ, ਇਹ ਆਪਣੀ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਵਧੀਆ ਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਂ ਰੋਬਰਟ, ਪਿੰਡ ਰਾਪੁਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈਗਾ ਸਤਾਨਵੇਂ ਅੱਠ ਤੇਰਾਂ ਸਤਾਸੀ ਨੌ ਛੱਤੀ।
ਤੇ ਅੱਜ ਤਿੰਨ ਫਿਰ ਅੱਜ ਅੱਜ ਤੇ ਇੱਕ ਕਾਫੀ ਕਮਾਲ ਦੀ ਲੱਭ ਲਿਆਂਦੀ ਜੀ।
ਹਾਂਜੀ ਹਾਂਜੀ, ਇੱਕ ਵੱਡੀ ਵੈੜ। ਹਾਂਜੀ ਹਾਂਜੀ।
ਕਿੰਨੇ ਕੁ ਦੁੱਧ ਵਾਲੀ ਹੈ?
ਇਹ ਦੁੱਧ ਪਿਛਲੇ ਸੂਏ ਦੇ ਨੇ ਪੰਜੀ ਕਿਲੋ ਦਿੱਤਾ ਜੋ, ਐਰਕਾ ਦੂਜੇ ਸੂਏ ਸੂਣੀ ਹੈ।
ਅੱਛਾ,
ਹਾਂਜੀ, ਐਰਕਾ ਤੀਹ ਦੇ ਲਾਗੇ ਹੇਠ ਗੇੜ ਦਊਗੀ।
ਠੀਕ ਆ। ਤੇ ਬਾਕੀ ਇਹ ਆ ਵੀ ਹੈਗੀ ਜਿਹੜੀ ਕ੍ਰੋਸ 'ਚ ਆ, ਨਾ ਇਹਨਾਂ ਕੋਈ ਗਰਮੀ ਦੀ ਪਰਵਾਹ, ਤੇ ਦੁੱਧ ਵੀ ਸੰਘਣਾ ਜਿਹੜਾ।
ਹਾਂਜੀ।
ਅਜੇ ਗੱਭਣ ਆ, ਕਿੰਨਾ ਕੁ ਲੈ ਜੂ ਟਾਈਮ ਉਤਰਾ?
ਦਿਨਾਂ ਦੇ ਵੀ ਉਹਨਾਂ ਨੇ ਬਾਰਾਂ ਦਿਨ ਖੜਨੇ ਨੇ। ਹਾਂਜੀ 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 ਹਾਂਜੀ।
ਅੱਛਾ, ਫਿਰ ਤੇ ਚੰਗੀ ਭਰ ਜਾਊਗੀ ਤਾਂ। ਠੀਕ ਹੈ। ਤੇ ਉਤਰਾ ਠੰਡੀ ਸੀਲ ਆ?
ਹਾਂਜੀ ਹਾਂਜੀ, ਠੰਡੀ ਸੀਲ।
ਤੋਰੋ ਇੱਕ ਵਾਰੀ ਫਿਰ ਇਹਨੂੰ। ਬਾਕੀ ਜਿਹੜਾ ਵਾ ਚੰਗੇ ਕੱਦ ਵਜਨ ਚ ਆ, ਸਾਂਭੀ ਸੁੰਭੀ ਚੰਗੀ ਰੀਝ ਨਾਲ ਵਾ ਕਿਸੇ ਵੀਰ ਨੇ ਜਿੱਥੋਂ ਵੀ ਆਈ ਆ। ਬਾਕੀ ਉਤਰਾ ਇਹ ਆ ਵੀ ਥੋੜਾ ਡਰਦੀ ਡਰਦੀ ਜੀ ਆ, ਕਈ ਵਾਰੀ ਪਸ਼ੂ ਜਿਹੜਾ ਘਰਾਂ 'ਚ ਬਾਹਰ ਕੱਢੇ ਨਹੀਂ ਹੁੰਦੇ। ਬਾਕੀ ਢਿੱਲਾਂ ਚੰਗੀਆਂ ਵਾ ਹਵਾਨੇ 'ਚ। ਅੱਜ ਲੈ ਆਓ ਅੰਦਰ ਨੂੰ, ਥੋੜਾ ਜਿਹਾ ਤੇਜ਼ ਜਾਂਦੀ ਆ। ਬਾਕੀ ਜਿਹੜੀ ਆ ਮਿਲਕ ਵੇਨ ਆਪਾਂ ਦੇਖ ਸਕਦੇ ਆ, ਚੰਗੀ ਮੋਟੀ ਮਿਲਕ ਵੇਨ ਲੱਗੀ ਆ, ਤੇ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਵਾ, ਜਿਹੜਾ ਚੰਗਾ ਦੂਰ ਦੂਰ ਜਿਹੜਾ ਥਣ ਲੱਗਾ, ਇੱਕੋ ਜਿਹੇ ਗੈਪ ਤੇ ਤੇ ਇੱਕੋ ਜਿਹੇ ਸਾਈਜ਼ ਦੇ ਚਾਰੇ ਥਣ ਆ। ਤੇ ਬਾਕੀ ਢਿੱਲਾ ਢਿੱਲਾ ਢੁੱਲਾ ਹਵਾਨੇ 'ਚ ਕਾਫੀ ਆ।
ਨਹੀਂ, ਉਹ ਛੱਡ ਕੇ ਜਾਂਦੀ ਹੈ।
ਤੇ ਉਤਰਾ ਥਣ ਥਣ ਓਕੇ ਸਾਰੇ?
ਹਾਂਜੀ ਹਾਂਜੀ, ਪ੍ਰੋਪਰ ਹੈ, ਠੰਡੀ ਆ, ਪਰ ਇਹ ਵੀ ਉੱਥੇ ਸ਼ੈੱਡ 'ਚ ਖੁੱਲੀ ਰਹਿੰਦੀ, ਉਹ ਤਦ ਕਰਕੇ ਮੱਛਰ ਦੀ ਉੱਥੇ ਰੇਤਾ ਜੀ 'ਚ ਰਹਿੰਦੀ ਨਾ, ਉੱਥੇ ਭੱਜੀਆਂ ਫਿਰਦੀਆਂ ਐ।
ਅੱਛਾ, ਠੀਕ ਆ, ਠੀਕ ਆ। ਤੇ ਵੀ ਰੱਸੀ ਰੁੱਸੀ ਤੁਸੀਂ ਪਾਈ ਹੁਣ, ਚੱਬੂ ਚੱਬੂ ਪਾਇਆ ਵਾ, ਉਹਦੇ ਕਰਕੇ ਵੀ ਚਲੋ ਪਸ਼ੂ ਕਈ ਵਾਰੀ ਡਰ ਜਾਂਦੇ।
ਹਾਂਜੀ ਹਾਂਜੀ, ਥੋੜਾ ਜਿਹਾ ਤਦ ਕਰਕੇ ਡਰਦੇ। ਹਾਂਜੀ ਹਾਂਜੀ। ਉਹਨਾਂ ਨੇ ਕਦੀ ਇਹਨੂੰ ਬਾਹਰ ਹੀ ਨਹੀਂ ਕੱਢੇ, ਸਾਰੇ ਡੰਗਰ ਉਹਨਾਂ ਦੇ ਇਹਨਾਂ ਦੇ ਹੀ ਹੈ।
ਅੱਛਾ, ਠੀਕ ਆ।
ਹਾਂਜੀ।
ਤੇ ਕਿੰਨਾ ਫਿਰ ਰੱਖਣਾ ਇਹਦਾ ਮੁੱਲ ਆਪਾਂ?
ਮੁੱਲ ਤੇ ਦਾ ਲੱਖ ਕਰਦੇ।
ਅੱਛਾ, ਕਿੰਨੇ ਦੀ ਦੇ ਦੇਣੀ ਆਪਾਂ?
ਪਚਾਨਵੇਂ ਦੇ ਦਈਏ,
ਹੋਰ ਕਰ ਦਈਏ ਮਾਨ, ਪੰਜ ਛੱਡ ਦਈਏ ਹੋਰ।
ਨੱਬੇ ਦੇ ਦਈਏ, ਦੇ ਦਾਂਗੇ ਪਚਾਸੀ ਹਜ਼ਾਰ ਦੀ, ਹਜ਼ਾਰ ਰੁਪਏ ਛੋੜ ਜੋ ਚੁਰਾਸੀ ਹਜ਼ਾਰ ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਬਾਕੀ ਕੋਈ ਵੀਰ ਆਣ ਕੇ ਵੇਖੇ, ਪਸੰਦ ਆਉਣ ਵਾਲੀ ਗਾਂ ਵਾ, ਚੰਗੇ ਕੱਦ ਵਜਨ ਚ ਆ। ਬਾਕੀ ਕੋਈ ਵੀਰ ਜਿਹੜਾ ਕੋਈ ਸ਼ੌਕੀਨ ਹੈ ਇਹੋ ਜਿਹੀਆਂ ਗਾਵਾਂ ਦਾ, ਉਹਨਾਂ ਵੀਰਾਂ ਵਾਸਤੇ ਚੰਗੀ ਆ ਜਿਹੜੀ, ਕਿਉਂਕਿ ਨਾ ਕੋਈ ਗਰਮੀ ਦੀ ਪਰਵਾਹ, ਨਾ ਕੋਈ ਠੰਡ ਦੀ ਪਰਵਾਹ, ਤੇ ਮੱਝਾਂ ਵਰਗਾ ਦੁੱਧ ਹੁੰਦਾ ਵਾ ਇਹਨਾਂ ਗਾਵਾਂ ਦਾ ਵੀ। ਹੁਣ ਆ ਦੋ ਹੌਲੇ ਭਾਅ 'ਚ ਗਾਵਾਂ ਤੁਹਾਨੂੰ ਦਿਖਾਉਣੀਆਂ, ਇਹਦੇ ਬਾਰੇ ਦੱਸ ਦਈਏ ਵੀਰ ਜੀ।
ਇਹਦੇ ਕੋਲ ਦੁੱਧ ਹੋਣਾ ਇਹ ਵਕਤ ਦਸ ਕਿਲੋ ਹੋਊਗਾ, ਪਰ ਨੌ ਕਿਲੋ ਦੀ ਆਪਣੀ ਗਰੰਟੀ ਹੈ।
ਅੱਛਾ, ਠੀਕ ਆ, ਤੋਰੋ ਹਾਂ ਫਿਰ ਇੱਕ ਵਾਰੀ।
ਹਾਂਜੀ। ਇਹਦੇ ਨਾਲ ਅਗਲੇ ਥਾਂ 'ਚ ਜਮਾਂਦਰੂ ਮਤਲਬ ਕਿ ਧਾਰਾਂ ਘੱਟ ਹੀ ਹੁੰਦੀਆਂ ਇਹਦੇ, ਦਸ
ਅੱਛਾ,
ਆਹ ਵਿਖਾ ਦੀ ਲਿਆਓ।
ਕੁ ਆਉਂਦੀਆਂ, ਪਰ ਚੱਲਣਾ ਹੀ ਦੇਣੀ ਹੈ ਜੀ।
ਠੀਕ ਹੈ।
ਆਹ ਵੇਖੋ ਜੀ, ਲਾਗੇ ਕਰੋ।
ਸਰੂ ਚੱਲਦਾ ਵਾ ਤੇ ਪਰ ਤਿੱਲੜਾਂ ਜੀ ਕਹਿੰਦੇ ਦੇਣੀ ਹੈ।
ਅੱਜ
ਆਹ ਦੇਖ ਸਕਦੇ ਧਾਰਾਂ ਜਿਹੜੀਆਂ ਹੁੰਦੀਆਂ ਵਾ।
ਪੰਦਰਾਂ ਸੋਲਾਂ ਧਾਰਾ, ਪਰ ਅਸੀਂ ਆਨੇ ਵੀ ਚੱਲਣਾ ਚਾਹੀਏ, ਕੋਈ ਅਗਲਾ ਜਾ ਕੇ ਵਧੇ ਤੇ ਫੇਰ ਹੀ ਹੈ ਕਿ ਨਹੀਂ ਜੀ?
ਹਾਂਜੀ ਹਾਂਜੀ, ਠੀਕ ਹੈ, ਚਲੋ ਤੋਰੋ।
ਠੀਕ ਹੈ ਜੀ।
ਦੁੱਧ ਹੁਣ ਪੱਕਾ ਕਿੰਨਾ ਇਹਦੇ ਕੋਲ?
ਨੌ ਕਿਲੋ ਗਰੰਟੀ ਵਾਲਾ ਜੀ, ਭਾਵੇਂ ਕੋਈ, ਹਾਂਜੀ, ਭਾਵੇਂ ਕੋਈ ਚਾਰ ਡੰਗ ਚੋਂਦਾ ਰਹੇ।
ਅੱਛਾ, ਪੱਕਾ ਦੁੱਧ ਕਾ। ਠੀਕ ਹੈ ਜੀ। ਬਾਕੀ ਉਸ ਤਰ੍ਹਾਂ ਥਣ ਤਿੰਨੇ ਜਿਹੜੇ ਪ੍ਰੋਪਰ ਹੱਥ 'ਚ ਆਉਣ ਵਾਲੇ ਆ, ਫਿਕਸ ਜੇ ਬਹਾਨੇ ਦੀ ਹੈ ਹੈਗੀ ਇਹ ਵੀ ਕ੍ਰੋਸ 'ਚ ਆ।
ਪੰਦਰਾਂ ਤੋਂ ਵੀਹ ਦਾ
ਬਾਕੀ ਆ ਥਣ ਆਪਾਂ ਦੇਖ ਸਕਦੇ ਹਾਂ, ਉਸ ਤਰ੍ਹਾਂ ਹੈ ਠੰਡੀ ਧੀਰੀ ਆ ਜਿਹੜੀ, ਤੇ ਹੈਗੀ ਵੈੜ ਆ ਜਿਹੜੀ।
ਠੰਡੀ ਠੰਡੀ ਬੜੀ ਹੈ ਜੀ।
ਬਾਕੀ ਥਣਾਂ ਦਾ ਚਵਾ ਦੇਖ ਸਕਦੇ ਆਪਾਂ, ਸਾਫ਼ ਹੈ ਜਿਹੜਾ। ਠੀਕ ਹੈ ਜੀ। ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਤੇ ਇਹਦਾ ਅਠਾਈ ਹਜ਼ਾਰ ਕਰਦੇ, ਛੱਬੀ ਦੇ ਦਈਏ,
ਅੱਛਾ, ਹੋਰ ਕਰ ਦਈਏ ਮਨ, ਚੌਵੀ ਦੀ ਦੇ ਦਈਏ।
ਪੰਜੀ ਦੇ ਦਈਏ, ਹਜ਼ਾਰ ਰੁਪਇਆ ਹੋਰ ਛੱਡ ਦਾਂਗੇ, ਤੇਈ ਹਜ਼ਾਰ ਦੀ ਜੱਸ ਨੂੰ ਦੇਣੀ ਬਸ।
ਅੱਛਾ, ਤੇਈ ਹਜ਼ਾਰ ਦੀ ਜਿਹੜੀ ਦੇ ਦੋਗੇ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਹੁਣ ਆਹ ਜਿਹੜੀ ਗਾਂ ਜੇ?
ਇਹਦੇ ਕੋਲ ਤਾਂ ਅੱਠ ਹੋਊਗਾ, ਪਰ ਸੱਤਾਂ ਕਿਲੋ ਦੀ ਆਪਣੀ ਗਰੰਟੀ ਹੋਊਗੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਇਹ ਵੀ ਬੱਚੇ ਤੋਂ ਬਿਨਾਂ ਹੀ ਆ ਹਨਾ?
ਇਹਨੂੰ ਗਾਂ ਟੀਕਾ ਭਰਾਏ ਨੂੰ ਆਂਦੇ ਵੀ ਹੋ ਗਏ ਦੋ ਕੁ ਮਹੀਨੇ, ਪਰ ਚੈੱਕ ਪਾਸ ਨਹੀਂ ਹੈਗੀ।
ਤੋਰੋ ਹਾਂ। ਅੱਛਾ,
ਹਾਂਜੀ, ਕਿਸੇ ਦੇ ਕਰਮਾਂ ਨੂੰ ਨਿਕਲ ਆਵੇ, ਉਹਦੀ ਕੋਈ ਗਰੰਟੀ ਨਹੀਂ।
ਤੋਰ ਦੋ ਫਿਰ। ਸੱਤ ਕਿੱਲੋ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ।
ਆ ਜਾ, ਆ ਜਾ।
ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਤੇ ਤਾਂ ਅਠਾਰਾਂ ਹਜ਼ਾਰ ਕਰਦੇ,
ਅੱਛਾ,
ਠੰਡੀ ਠੰਡੀ ਆ ਭਾਜੀ ਬੜੀ।
ਸੋਲਾਂ ਦੇ ਦਈਏ,
ਪੰਦਰਾਂ ਦੇ ਦਈਏ।
ਪੰਦਰਾਂ ਹਜ਼ਾਰ ਦੇ ਵਿੱਚੋਂ ਪੰਜ ਸੌ ਰੁਪਏ ਛੋੜ ਕਰਾਂਗੇ, ਪੰਦਰਾਂ ਹਜ਼ਾਰ।
ਸੂਆ ਕਿੰਨਾ ਇਹਦਾ?
ਇਹ ਪਹਿਲਾ ਸੂਆ ਸੂਈ ਜਲੇ।
ਅੱਛਾ, ਇਹਦਾ ਪਹਿਲਾ ਸੂਆ ਹੀ ਆ।
ਹਾਂਜੀ ਹਾਂਜੀ।
ਮੁੱਠੀ।
ਠੀਕ ਹੈ। ਬਾਕੀ ਕਾਫੀ ਖੂਬਸੂਰਤ ਜੀ ਵੈੜ ਆ, ਅਗਲੇ ਸੂਏ ਨੂੰ ਚੰਗੀ ਸੋਹਣੀ ਵੈੜ ਤਿਆਰ ਹੋਊਗੀ। ਤੇ ਬਾਕੀ ਹੋਰ ਕੁਛ ਕਹਿਣਾ ਫਿਰ?
ਨਹੀਂ ਨਹੀਂ ਵੀਰ ਜੀ, ਸੂਈ ਸੂਈ ਦੀ ਆਪਣੀ ਦੋ ਟੰਗ ਚਵਾ ਕੇ ਖੜਨ ਤੇ ਗੱਭਣ ਆਪਣੀ ਪਾਸ ਕਰ।
ਹਾਂਜੀ, ਗੱਬਨ ਆਪਣੀ ਪਾਸ ਕਰਕੇ ਖੜਨਾ ਨਾ, ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।
ਹਾਂਜੀ ਹਾਂਜੀ।
ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਤਸੱਲੀ ਕਰਕੇ ਖੜੋ ਜੀ।